ਹਾਂਜੀ, ਤੇ ਅੱਜ ਤਰੀਕ ਹੈਗੀ ਹੈ ਜੀ ਵੀਹ ਅਗਸਤ। ਔਰ ਜਿਹੜਾ ਪਾਣੀ ਆ ਉਹਦਾ ਬਹਾਵ ਚੈੱਕ ਕਰੋ, ਬਹੁਤ ਹੀ ਜ਼ਿਆਦਾ ਤੇਜ਼ ਬਹਾਵ ਹੈਗਾ ਜੀ ਅੱਜ ਪਾਣੀ ਦਾ। ਆਹ ਦੇਖੋ ਜੀ, ਅੰਦਰ ਪਾਣੀ ਵੜ ਗਿਆ ਹੈ ਝੁੱਗੀਆਂ ਦੇ, ਝੁੱਗੀਆਂ ਬਣੀਆਂ ਹੋਈਆਂ ਹੋਇਆ ਝੁੱਗੀਆਂ ਦੇ। ਤੇ ਇੱਧਰੋਂ ਹੜ੍ਹ ਭੰਗੀ ਚੋਅ ਦੇ ਵਿੱਚ ਬਹੁਤ ਹੀ ਜ਼ਬਰਦਸਤ ਜਿਹੜਾ ਕਿ ਹੜ੍ਹ ਦੇਖਣ ਨੂੰ ਮਿਲ ਰਿਹਾ ਆ। ਹਾਂਜੀ, welcome to our YouTube channel Hoshiarpur Blogger. ਤੇ ਅੱਜ ਜੀ ਸਵੇਰ ਤੋਂ ਹੀ ਮੀਂਹ ਲੱਗਿਆ ਹੋਇਆ ਤੇ ਜਿੱਦਾਂ ਕਿ ਮੀਂਹ ਲਗਾਤਾਰ ਚੱਲ ਰਿਹਾ ਤਾਂ ਚੋਅ ਦੇ ਵਿੱਚ, ਭੰਗੀ ਚੋਅ ਦੇ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਆ ਗਿਆ ਹੋਇਆ। ਇੱਕ ਤਾਂ ਤੁਹਾਨੂੰ ਅੱਜ ਉਹ ਵੀ ਦਿਖਾਵਾਂਗੇ ਤੇ ਚੋਅ ਦੇ ਵਿੱਚ ਕੁਝ ਝੁੱਗੀਆਂ ਵੀ ਬਣੀਆਂ ਹੋਈਆਂ ਤੇ ਉਹਨਾਂ ਦੇ ਵਿੱਚ ਵੀ ਪਾਣੀ ਵੜ ਗਿਆ ਹੋਇਆ, ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਮੀਂਹ ਜਿਹੜਾ ਇਸ ਵਾਰ ਲਗਾਤਾਰ ਹੀ ਹੋ ਰਿਹਾ, ਮੀਂਹ ਰੁਕ ਨਹੀਂ ਰਿਹਾ, ਇੱਕ ਦਿਨ ਛੱਡ ਕੇ ਮੀਂਹ ਪੈ ਹੀ ਰਿਹਾ ਆ। ਤੇ ਮੌਸਮ ਦੇ ਵਿੱਚ ਇੱਕ ਬਹੁਤ ਹੀ ਚੇਂਜ ਆ ਚੁੱਕਿਆ ਹੈ, ਜਿੱਦਾਂ ਕਿ ਪਹਿਲਾਂ ਇਦਾਂ ਨਹੀਂ ਹੁੰਦਾ ਸੀਗਾ, ਪਹਿਲਾਂ ਇੰਨੇ ਮੀਂਹ ਨਹੀਂ ਪੈਂਦੇ ਸੀਗੇ, ਇਸ ਵਾਰ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਤੇ ਜਿਹਦੇ ਕਰਕੇ ਬਾਰ-ਬਾਰ ਪਾਣੀ ਆ ਰਿਹਾ ਔਰ ਬਹੁਤ ਹੀ ਜਗ੍ਹਾ ਤੇ ਨੁਕਸਾਨ ਵੀ ਹੋ ਰਿਹਾ। ਕਈ ਜਗ੍ਹਾ ਤੇ ਘਰਾਂ ਦੇ ਵਿੱਚ ਵੀ ਪਾਣੀ ਵੜ ਚੁੱਕਿਆ, ਜਿਹੜਾ ਕਿ ਹੁਸ਼ਿਆਰਪੁਰ ਦੇ ਆਲੇ ਦੁਆਲੇ ਦੇ ਕਈ ਪਿੰਡ ਹੈਗੇ ਆ। ਤੇ ਇਸ ਵਾਰ ਪਾਣੀ ਔਰ ਮੀਂਹ ਜਿਹੜਾ ਬਹੁਤ ਹੀ ਜ਼ਿਆਦਾ ਨੁਕਸਾਨ ਵੀ ਕਰ ਰਿਹਾ। ਤੇ ਬਾਕੀ ਚਲੋ ਚੱਲਦੇ ਆ ਜੀ, ਤੁਹਾਨੂੰ ਅੱਜ ਦਿਖਾਉਂਦੇ ਆ ਭੰਗੀ ਚੋਅ ਦੇ ਵਿੱਚ ਕਿੰਨਾ ਕੁ ਪਾਣੀ ਆ ਗਿਆ ਹੋਇਆ ਤੇ ਸਾਰਾ ਅੱਜ ਤੁਹਾਨੂੰ ਦੇਖਣ ਨੂੰ ਮਿਲੂਗਾ। ਹਾਂਜੀ, ਤੇ ਅੱਜ ਤਰੀਕ ਹੈਗੀ ਹੈ ਜੀ ਵੀਹ ਅਗਸਤ। ਔਰ ਜਿਹੜਾ ਪਾਣੀ ਆ ਉਹਦਾ ਬਹਾਵ ਚੈੱਕ ਕਰੋ, ਬਹੁਤ ਹੀ ਜ਼ਿਆਦਾ ਤੇਜ਼ ਬਹਾਵ ਹੈਗਾ ਜੀ ਅੱਜ ਪਾਣੀ ਦਾ। ਔਰ ਅੱਗੇ ਜਾ ਕੇ ਵੀ ਥੋੜ੍ਹਾ ਜਿਹਾ ਦਿਖਾਉਂਦੇ ਆ, ਅੱਜ ਬਹੁਤ ਹੀ ਜ਼ਿਆਦਾ ਪਾਣੀ ਆ ਚੁੱਕਿਆ ਭੰਗੀ ਚੋਅ ਦੇ ਵਿੱਚ। ਤੋਂ ਇੱਧਰ ਵੀ ਤੁਹਾਨੂੰ ਦਿਖਾ ਦਈਏ ਜੀ ਜਿਹੜੀਆਂ ਝੁੱਗੀਆਂ ਸਾਹਮਣੇ, ਉਹ ਦੇਖੋ ਲੋ ਜੀ ਝੁੱਗੀਆਂ ਦਾ ਹਾਲ, ਝੁੱਗੀਆਂ 'ਚ ਬਹੁਤ ਹੀ ਜ਼ਿਆਦਾ। ਆਹ ਦੇਖੋ ਜੀ, ਅੰਦਰ ਪਾਣੀ ਵੜ ਗਿਆ ਹੈ ਝੁੱਗੀਆਂ ਦੇ। ਥੋੜ੍ਹਾ ਅੱਗੇ ਜਾ ਕੇ ਦੇਖਦੇ ਹਾਂ। ਸੋ ਚੋਅ ਦੇ ਵਿੱਚ ਜਿਹੜੀਆਂ ਝੁੱਗੀਆਂ ਬਣੀਆਂ ਹੋਈਆਂ ਆ, ਇੱਧਰ ਪਾਣੀ ਅੰਦਰ ਚਲ ਗਿਆ ਹੋਇਆ। ਅੰਦਰ ਪਤਾ ਨਹੀਂ ਕਿੰਨਾ, ਹੁਣ ਅੰਦਰ ਤਾਂ ਜਾ ਨਹੀਂ ਸਕਦੇ। ਉਹ ਜਿੱਦਾਂ ਕਿ ਬੰਦਾ ਆ ਰਿਹਾ, ਇਤਨਾ ਇਸ ਤਰੀਕੇ ਨਾਲ ਅੰਦਰ ਜਾਣਾ ਪੈਣਾ ਪਾਣੀ, ਕਿਉਂਕਿ ਅੰਦਰ ਬਹੁਤ ਸਾਰਾ ਚੱਲ ਗਿਆ ਹੋਇਆ ਹੈ ਝੁੱਗੀਆਂ ਦੇ। ਤੇ ਇੱਧਰੋਂ ਹੜ੍ਹ ਭੰਗੀ ਚੋਅ ਦੇ ਵਿੱਚ ਬਹੁਤ ਹੀ ਜ਼ਬਰਦਸਤ ਜਿਹੜਾ ਕਿ ਹੜ੍ਹ ਦੇਖਣ ਨੂੰ ਮਿਲ ਰਿਹਾ ਆ।
ਉਧਰ ਨੂੰ ਲਹਿਰਾਂ ਦਾ ਕਿਤੇ।
ਸਵੇਰੇ ਮੈਂ ਜਦੋਂ ਆਇਆ ਦਸ ਸਾਢੇ ਦਸ ਨੂੰ, ਉਹ ਘੱਟ ਸੀਗਾ।
ਅੱਛਾ,
ਹੁਣ ਤਾਂ ਬਹੁਤ ਹੋ ਗਿਆ।
ਛੱਡਦੇ ਪਏ ਪਿੱਛੇ ਪਾਣੀ ਇਹ।
ਹਾਥ ਦਾ ਬਹੁਤ
ਇਸ ਵੇਲੇ ਮੀਂਹ ਲੱਗਿਆ ਹੋਇਆ ਤੇ ਮੀਂਹ ਦੇ ਵਿੱਚ ਵੀ ਲੋਕ ਆ ਰਹੇ ਆ ਪਾਣੀ ਦੇਖਣ।
ਇਹ ਲੱਗਾ ਤੇ ਪਾਣੀ।
ਉਹ ਸਾਹਮਣੇ ਵੀ ਲੋਕ ਖੜੇ ਆ, ਇੱਧਰ ਸੁਖੀਆਬਾਦ ਦੇ ਲੋਕ ਖੜੇ ਆ ਕੇ। ਮੀਂਹ ਦੇ ਵਿੱਚ ਹੀ ਪਾਣੀ ਦੇਖਣ ਆਏ ਸਾਰੇ। ਸੋ ਮੀਂਹ ਦੇ ਵਿੱਚ ਅੱਜ ਤੁਹਾਡੇ ਲਈ ਵਲੌਗ ਸ਼ੂਟ ਹੋ ਰਿਹਾ ਜੀ। ਮੀਂਹ ਹਟਿਆ ਨਹੀਂ, ਆਪਾਂ ਕਿਹਾ ਚਲੋ ਮੀਂਹ ਦੇ ਵਿੱਚ ਹੀ ਚੱਲਦੇ ਆ ਤੁਹਾਡੇ ਲਈ। ਹੁਸ਼ਿਆਰਪੁਰ ਦੇ ਵਿੱਚ ਜਿਹੜਾ ਪਾਣੀ ਆ ਚੁੱਕਿਆ, ਉਹਦੀ ਕਲਿੱਪ ਤੁਹਾਨੂੰ ਦੇ ਦਈਏ। ਚੈੱਕ ਕਰੋ ਜਰਾ ਪਿੱਛੇ ਕੀ ਜ਼ਿਆਦਾ ਬਹਾਵ ਤੇਜ਼ ਔਰ ਪਾਣੀ ਦੀ ਆਵਾਜ਼ ਦੇਖੋ, ਚੈੱਕ ਕਰੋ, ਇਹ ਸਮੁੰਦਰ ਦੀ ਆਵਾਜ਼ ਵਾਂਗੂ ਪਾਣੀ ਇਸ ਵੇਲੇ ਆਵਾਜ਼ ਕਰ ਰਿਹਾ ਆ। ਉਹ ਦੇਖੋ ਇਸ ਵੇਲੇ ਇੱਥੇ ਰਾਮਲੀਲਾ ਹੁੰਦੀ ਹੈ, ਉਹ ਵਾਲੀ ਜਗ੍ਹਾ ਵੀ ਚੈੱਕ ਕਰ ਸਕਦੇ ਹੋ ਵੀ ਪਾਣੀ ਦੇ ਵਿੱਚ ਇਸ ਵੇਲੇ ਆਈ ਹੋਈ ਪੂਰੀ। ਔਰ ਚੋਅ ਦਾ ਜਿਹੜਾ ਪੂਰਾ ਏਰੀਆ ਕਵਰ ਹੋ ਰਿਹਾ ਪਾਣੀ ਦੇ ਨਾਲ ਫੁੱਲ। ਬਾਰਿਸ਼ ਹਜੇ ਨਹੀਂ ਰੁਕੀ, ਬਾਰਿਸ਼ ਏਦਾਂ ਹੀ ਲੱਗੀ ਹੋਈ ਆ। ਪਾਣੀ ਦਾ ਸਤਰ ਵੀ ਵੱਧਦਾ ਪਿਆ ਹੌਲੀ ਹੌਲੀ। ਔਰ ਚੈੱਕ ਕਰ ਸਕਦੇ ਆ ਜੀ ਪਾਣੀ ਦਾ ਬਹਾਵ ਤੁਸੀਂ। ਸੋ ਬਾਰਿਸ਼ ਦੇ ਵਿੱਚ ਹੀ ਬਹੁਤ ਸਾਰੇ ਲੋਕੀ ਆਏ ਹੋਏ ਆ ਪਾਣੀ ਦੇਖਣ। ਬਾਰਿਸ਼ ਅਜੇ ਨਹੀਂ ਰੁਕੀ ਹੈਗੀ, ਬਾਰਿਸ਼ ਏਦਾਂ ਹੀ ਲੱਗੀ ਹੋਈ ਆ, ਬਾਰਿਸ਼ ਏਦਾਂ ਹੀ ਲੱਗੀ ਹੋਈ ਆ। ਔਰ ਸਾਡੇ ਲੈਂਸ ਦੇ ਉੱਤੇ ਵੀ ਪਾਣੀ ਜੰਮਦਾ ਹੋਇਆ ਕਿਉਂਕਿ ਮੀਂਹ ਲੱਗਿਆ। ਤਾਂ ਚਲੋ ਹੁਣ ਨਿਕਲੀਏ, ਵਾਪਸ ਚੱਲੀਏ ਇਦਾਂ ਹੀ। ਲੋ ਵਿਊ ਚੈੱਕ ਕਰੋ ਜੀ, ਵੀਹ ਤਰੀਕ ਅਗਸਤ ਦੀ ਹੈ ਜੀ ਅੱਜ। ਔਰ ਪਾਣੀ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਪਾਣੀ ਆਇਆ ਹੋਇਆ।